ਸਟਾਰਟਿੰਗ ਵਿੱਚ 2013 ਚ ਸਟਾਫ ਨੇ ਕਿਹਾ ਸਾਨੂੰ 6 ਪੇ ਕਮਿਸ਼ਨ ਲਗਾ ਦਿਓ, ਏਰੀਅਰ ਆਪਾਂ ਛੱਡ ਦਾਂਗੇ। ਅਣਗਹਿਲੀ ਕਿਧਰੇ ਨਾ ਕਿਧਰੇ ਤੇ ਮੈਨੇਜਮੈਂਟ ਕੋਲੋਂ ਵੀ ਹੋਈ ਹੈ। ਅੱਜ ਅਗਰ ਸਕੂਲਾਂ ਦੀ ਕੰਡੀਸ਼ਨ ਡਿਟੀਰੀਓਰੇਟਿੰਗ ਹੋ ਰਹੀ ਹੈ ਤੇ ਹੌਲੀ ਹੌਲੀ ਸਕੂਲ ਤੇ ਬੰਦ ਹੀ ਹੋਣਗੇ, ਖਤਮ ਹੋਣਗੇ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਤੁਸੀਂ ਕੰਮ ਕਰ ਰਹੇ ਹੋ, ਸਕੂਲਾਂ ਦੀ ਹਾਲਤ ਬਹੁਤ ਖਰਾਬ ਹੈ। ਤੁਸੀਂ ਸਕੂਲਾਂ ਤੋਂ ਹੀ ਨਿਕਲੇ ਹੋ। ਕਾਲਜਿਸ ਕੋਈ ਨਵੇਂ ਬਣ ਨਹੀਂ ਰਹੇ ਪਿਛਲੇ 10-12 ਸਾਲਾਂ ਦੇ ਵਿੱਚ। ਇੰਸਟੀਟਿਊਸ਼ਨ ਦੀ ਕੋਈ ਚੀਜ਼ ਬਾਤ ਹੈ ਨਹੀਂ। ਦੇਵਨਗਰ ਸਕੂਲ ਜਾਓ, ਟੁੱਟਿਆ ਪਿਆ ਹੈ। ਕੌਮ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਨਵੀਂ ਐਨੀਵਰਸਰੀ ਮਨਾ ਰਹੀ ਹੈ ਔਰ ਕੀਰਤਨ ਦਰਬਾਰ ਆਰਗੇਨਾਈਜ਼ ਕਰਨ ਤੇ ਕੰਮ ਕਰ ਰਹੀ ਹੈ। ਸਕੂਲ ਇਸ ਪੋਜੀਸ਼ਨ ਵਿੱਚ ਹੈ, ਦੀਵਾਰਾਂ ਟੁੱਟ ਰਹੀਆਂ ਨੇ, ਉੱਤੋਂ ਲੈਂਟਰ ਟੁੱਟ ਰਿਹਾ ਹੈ। ਤੁਸੀਂ ਮੈਂਬਰ ਬਣੇ ਹੋ, ਹੁਣ ਤੁਹਾਨੂੰ ਅੱਛੀ ਪੋਸਟ ਵੀ ਮਿਲੀ ਹੈ, ਤੁਹਾਡੇ ਕੋਲੋਂ ਵੀ ਐਕਸਪੈਕਟ ਵੀ ਕਰਦੇ ਹਾਂ ਕਿ ਤੁਸੀਂ ਇਹਦੇ ਬਾਰੇ ਆਵਾਜ਼ ਚੁੱਕੋ।
ਇਹ ਵਾਲਾ ਕੁਐਸਚਨ ਨਹੀਂ ਚੁੱਕਿਆ ਗਿਆ ਮੇਰੇ ਕੋਲੋਂ, ਲੇਕਿਨ ਹੁਣ ਤੁਸੀਂ ਦੇਖੋ ਜਿਹੜੇ ਕੋਰਟ ਗਏ ਨੇ, ਹੁਣ ਕੋਰਟ ਗਏ ਨੇ, ਉਹ ਕੀ ਮੰਗ ਰਹੇ ਨੇ? ਇੱਕ ਤੇ ਉਹਨਾਂ ਨੂੰ ਪੈਸਾ ਚਾਹੀਦਾ ਪਿਛਲਾ ਪੂਰਾ ਸਟਾਫ ਨੂੰ, ਉਹਦੇ ਨਾਲ ਵਿਦ ਇੰਟਰਸਟ ਕੋਰਟ ਕਹਿ ਰਹੀ ਹੈ ਦਵੋ। ਤੇ ਇਹ ਬਰਡਨ ਕਿਹਦੇ ਤੇ ਪੈ ਰਿਹਾ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੈ ਰਿਹਾ। ਫਿਰ ਜਿਹੜੇ ਸਾਡੇ ਸਕੂਲਾਂ 'ਚ ਬੱਚੇ ਘਟ ਗਏ, ਸਿਰਫ ਏਰੀਅਰ ਇਕੱਠਾ ਨਹੀਂ ਕੀਤਾ ਸੀ ਤੇ ਜੀਐਚਪੀਐਸ ਤਿਲਕ ਨਗਰ ਨੇ ਇਕੱਠਾ ਨਹੀਂ ਕੀਤਾ ਸੀ। ਕਿ ਜਿਸ ਤਰ੍ਹਾਂ ਅਗਰ ਜਦੋਂ ਸਟਾਰਟਿੰਗ ਵਿੱਚ 2013 ਚ ਤੇ ਉਦੋਂ ਸਟਾਫ ਜਿਹੜਾ ਸੀ ਨਾ ਏਰੀਅਰ ਛੱਡਣ ਨੂੰ ਤਿਆਰ ਸੀ, ਮੈਨੂੰ ਪਤਾ ਹੈ ਇਸ ਗੱਲ ਦਾ, ਕਿਉਂਕਿ ਸਟਾਫ ਨੇ ਕਿਹਾ ਸਾਨੂੰ 6 ਪੇ ਕਮਿਸ਼ਨ ਲਗਾ ਦਿਓ, ਏਰੀਅਰ ਆਪਾਂ ਛੱਡ ਦਾਂਗੇ। ਅਣਗਹਿਲੀ ਕਿਧਰੇ ਨਾ ਕਿਧਰੇ ਤੇ ਮੈਨੇਜਮੈਂਟ ਕੋਲੋਂ ਵੀ ਹੋਈ ਹੈ। ਅੱਜ ਅਗਰ ਸਕੂਲਾਂ ਦੀ ਕੰਡੀਸ਼ਨ ਡਿਟੀਰੀਓਰੇਟਿੰਗ ਹੋ ਰਹੀ ਹੈ ਤੇ ਹੌਲੀ ਹੌਲੀ ਸਕੂਲ ਤੇ ਬੰਦ ਹੀ ਹੋਣਗੇ, ਖਤਮ ਹੋਣਗੇ।